ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਤਾਜੇ ਸੂਏ ਪਸ਼ੂ ਨੂੰ ਦੀ ਸਾਂਭ ਸੰਭਾਲ ਬਾਰੇ ਜ਼ਰੂਰ ਦੱਸਣਾ। ਜੋ ਜੋ ਕਿ ਆਪਾਂ ਨੂੰ ਪਹਿਲਾਂ ਪਸ਼ੂਆਂ 'ਚ ਦਿੱਕਤਾਂ ਆਈਆਂ, ਉਹ ਆਪਾਂ ਆਪਣੇ ਦੋਸਤ ਮਿੱਤਰਾਂ ਤੋਂ ਜੋ ਵੀ ਸਮੱਗਰੀ ਇਕੱਠੀ ਕੀਤੀ ਆ ਤਾਂ ਉਹਦਾ ਰਿਜ਼ਲਟ ਮਿਲਿਆ, ਤਾਂ ਉਸੇ ਰਿਜ਼ਲਟ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਮੈਂ ਤੁਹਾਡੇ ਸਾਹਮ ਤੁਹਾਡੇ ਸਾਹਮਣੇ ਉਸੇ ਚੀਜ਼ ਨੂੰ ਦੁਹਰਾ ਰਿਹਾ ਗਾ। ਦੋਸਤੋ, ਕਿਉਂਕਿ ਜੋ ਪਹਿਲਾਂ ਵਾਲਾ ਸਮਾਂ ਸੀ ਤਾਂ ਉਸ ਨੂੰ ਅਸੀਂ ਬੋਲਾ ਵੀ ਪਿਆਉਂਦੇ ਸੀ ਤਾਜ਼ੇ ਸੂਏ ਪਸ਼ੂ ਨੂੰ ਤੇ ਡਾਈਟ ਪਲਾਨ ਵੀ ਬਹੁਤ ਜ਼ਿਆਦਾ ਦਿੰਦੇ ਹੁੰਦੇ ਸੀ। ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਨਾ ਤਾਂ ਉਨੀ ਪਚਨ ਸ਼ਕਤੀ ਆ, ਨਾ ਹੀ ਬੰਦਿਆਂ 'ਚ। ਦੋਸਤੋ, ਇਸੇ ਕਰਕੇ ਜੋ ਜੋ ਮੈਨੂੰ ਪਰੇਸ਼ਾਨੀਆਂ ਆਈਆਂ ਸੀ, ਉਹਨਾਂ ਦਾ ਦਿੱਕਤਾਂ ਨੂੰ ਸਾਹਮਣਾ ਕਰਦੇ ਹੋਏ ਇਸ ਵਾਰ ਜੋ ਆਪਣੇ ਤੁਹਾਡੇ ਸਾਹਮਣੇ ਇਹ ਰੁਸਤਮ ਹਿੰਦ ਦੀ ਝੋਟੀ ਪਰਸੋਂ ਰਾਤ ਨੂੰ ਬਾਰਾਂ ਵਜੇ ਸੂਈ ਸੀ, ਤਾਂ ਇਸ ਨੂੰ ਦੇ ਉੱਪਰ ਵੀਡੀਓ ਬਣਾ ਰਹੇ ਹਾਂ। ਜਿਵੇਂ ਕਿ ਹੁਣ ਇਹ ਤੁਹਾਡੇ ਸਾਹਮਣੇ ਖੜੀ ਆ, ਤਾਂ ਇਸ ਨੂੰ ਅਸੀਂ ਗਰਮ ਪਾਣੀ ਲੈ ਕੇ ਪਹਿਲਾਂ ਤਾਂ ਨਵ੍ਹਾਇਆ ਗਾ, ਤਾਂ ਉਸ ਤੋਂ ਬਾਅਦ ਇਸ ਨੂੰ ਸੁੱਕਾ ਕੱਪੜਾ ਲੈ ਕੇ ਸਾਫ਼ ਕੀਤਾ ਤਾਂ ਜੋ ਕਿ ਇਸ ਦੇ ਸਰੀਰ ਦੇ ਵਿੱਚ ਹਵਾ ਨਾ ਵੜੇ। ਜੇ ਸਰੀਰ ਦੇ ਵਿੱਚ ਹਵਾ ਵੜ ਜਾਂਦੀ ਹੈ ਤਾਂ ਉਹਦੇ ਨਾਲ ਪਸ਼ੂ ਨੂੰ ਬੁਖਾਰ ਆਦਿ ਵਗੈਰਾ ਹੋ ਜਾਂਦਾ। ਤਾਂ ਉਸ ਦੇ ਉਪਾਅ ਵਾਸਤੇ ਮੈਂ ਪਹਿਲੇ ਹੀ ਕੱਲ੍ਹ ਸ਼ਾਮ ਨੂੰ ਇਹਨੂੰ ਆਪਣੇ ਜੋ ਘਰਾਂ ਵਿੱਚ ਆਪਾਂ ਬੰਦੇ ਵਾਲੀਆਂ ਸਿਰ ਦਰਦ ਬੁਖਾਰ ਵਾਲੀਆਂ ਪੰਜ ਗੋਲੀਆਂ ਪਹਿਲੇ ਹੀ ਸਵੇਰੇ ਦੇ ਸ਼ਾਮ ਨੂੰ ਦੇ ਦਿੱਤੀਆਂ ਸੀ ਤੇ ਅੱਜ ਸਵੇਰੇ ਦਿੱਤੀਆਂ ਤੇ ਅੱਜ ਸ਼ਾਮ ਨੂੰ ਫੇਰ ਦੁਬਾਰਾ ਦੇਵਾਂਗੇ। ਤੇ ਖਾਣ ਪੀਣ ਦੀ ਡਾਈਟ ਪਲਾਨ, ਜਿਵੇਂ ਕਿ ਅਸੀਂ ਪਹਿਲਾਂ ਬਹੁਤ ਕੁਝ ਪਾ ਦਿੰਦੇ ਹੁੰਦੇ ਸੀ, ਤਾਂ ਹੁਣ ਇਹਨੂੰ ਕਮ ਸੇ ਕਮ ਇੱਕ ਹਫ਼ਤਾ ਹਲਕਾ ਫੁਲਕਾ ਹੀ ਪਾਵਾਂਗੇ, ਜਿਵੇਂ ਕਿ ਕਣਕ ਦਾ ਚੋਕਰ ਤੇ ਥੋੜ੍ਹੀ ਜਿਹੀ ਬਨੋਲਿਆਂ ਦੀ ਖਲ ਤੇ ਨਾਲ ਹਲਕਾ ਜਿਹਾ ਗਰਮੀ ਦੇ ਹੋਣ ਦੇ ਕਾਰਨ ਗੁੜ ਦੀ ਮਾਤਰਾ ਵੀ ਦੇਵਾਂਗੇ, ਕਿਉਂਕਿ ਪਸ਼ੂ ਦਾ ਜੋ ਸਰੀਰ ਅੰਦਰੋਂ ਅੱਲਾ ਹੁੰਦਾ ਗਾ, ਤਾਂ ਉਸ ਨੂੰ ਉਨੀ ਕੁ ਹੀ ਖੁਰਾਕ ਦਿਓ ਜਿੰਨੀ ਕੁ ਉਹਦੇ ਸਰੀਰ ਦੇ ਵਿੱਚ ਪਚ ਜੇ। ਤੇ ਪਸ਼ੂ ਨੂੰ ਜਦੋਂ ਆਪਾਂ ਨਜਾਇਜ਼ ਧੱਕਾ ਕਰਦੇ ਹਾਂ ਤਾਂ ਪਸ਼ੂ ਉਹਦੇ ਨਾਲ ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ ਪਸ਼ੂ ਖਾਣੋਂ ਹਟ ਗਿਆ, ਖਾਣੋਂ ਨਹੀਂ ਹਟਿਆ ਤਾਂ ਉਹਨੂੰ ਕੀਟੋਸਿਸ ਦੀ ਬਿਮਾਰੀ ਆ ਜਾਂਦੀ ਆ। ਤਾਂ ਇਸ ਕਈ ਚੀਜ਼ਾਂ ਨੂੰ ਆਪਾਂ ਪਰੇਸ਼ਾਨੀਆਂ ਨੂੰ ਸਾਹਮਣਾ ਕਰਦੇ ਹੋਏ ਤਾਂ ਤੁਹਾਨੂੰ ਇਹ ਜਾਣਕਾਰੀ ਦੱਸ ਰਿਹਾ ਹਾਂ। ਦੋਸਤੋ, ਪਸ਼ੂ ਨੂੰ ਦੀ ਸਾਂਭ ਸੰਭਾਲ ਆਪਣੇ ਸਰੀਰ ਨਾਲੋਂ ਵੀ ਜ਼ਿਆਦਾ ਸਾਂਭ ਸੰਭਾਲ ਕਰਨੀ ਪੈਂਦੀ ਆ। ਦੋਸਤੋ, ਜਿਸ ਜਿਸ ਟਾਈਮ ਤੱਕ ਤੁਸੀਂ ਆਪਣੇ ਪਸ਼ੂ ਨੂੰ ਆਪਣੇ ਹੀ ਵਾਂਗ ਸਮਝੋਗੇ ਤਾਂ ਤੁਹਾਨੂੰ ਪਸ਼ੂ ਆਪਣੇ ਤੋਂ ਦੁੱਗਣਾ ਫਾਇਦਾ ਦੇਊਗਾ ਤੇ ਨਾਲੇ ਤੁਹਾਡੇ ਘਰ ਦੀ ਸ਼ਾਨ ਬਣੂਗਾ। ਜਿਵੇਂ ਕਿ ਇਹ ਝੋਟੀ ਠੀਕ ਢਾਈ ਸਾਲ ਦੀ ਨੇ ਬੱਚਾ ਦਿੱਤਾ। ਇਹ ਆਪਣੇ ਕੋਲੇ ਤੀਜੀ ਪੀੜ੍ਹੀ ਸੀ, ਤਾਂ ਚੌਥੀ ਪੀੜ੍ਹੀ ਦਾ ਇਸ ਦੇ ਮਗਰ ਐਮ ਇਕਵੰਜਾ ਦਾ ਐਚ ਐਲ ਡੀ ਦਾ ਕੱਟੇ ਨੂੰ ਜਨਮ ਦਿੱਤਾ ਹੈਗਾ। ਦੋਸਤੋ, ਜਿਵੇਂ ਜਿਵੇਂ ਇਹ ਦੁੱਧ ਤੇ ਆਊਗੀ ਤਾਂ ਅਸੀਂ ਉਸ ਨੂੰ ਵੀ ਦਿਖਾਵਾਂਗੇ। ਇਸ ਵਾਰ ਇਸ ਦੀ ਲੈਬ ਮਿਲਕਿੰਗ ਕਰਾਉਣ ਦੀ ਵੀ ਸੋਚ ਰਹੇ ਹਾਂ। ਵੀਰ ਜੀ, ਮੇਰੇ ਕੋਲੇ ਸਮਾਂ ਘੱਟ ਹੋਣ ਦੇ ਕਾਰਨ ਮੈਂ ਇਸੇ ਕਰਕੇ ਹੀ ਆਪਣੇ ਪਸ਼ੂਆਂ ਦੀ ਲੈਬ ਮਿਲਕਿੰਗ ਨਹੀਂ ਕਰਵਾ ਸਕਦਾ, ਕਿਉਂਕਿ ਇੱਕ ਖੇਤੀ ਦਾ ਕੰਮ ਆ ਤੇ ਦੂਜਾ ਡਿਊਟੀ ਦਾ ਕੰਮ ਆ। ਦੋਸਤੋ, ਹੁਣ ਡਿਊਟੀ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਇਹਨਾਂ ਪਸ਼ੂਆਂ ਨੂੰ ਮੈਂ ਨਵਾ ਧਵਾ ਕੇ ਬੰਨ੍ਹਿਆ ਹੋਇਆ ਹੈਗਾ। ਦੋਸਤੋ, ਆਪਣੇ ਘਰ ਵਿੱਚ ਹੀ ਮਿਹਨਤ ਕਰੋ ਤਾਂ ਤੁਹਾਡੇ ਡੇਅਰੀ ਫਾਰਮ ਕਾਮਯਾਬ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।